ਨਾਨਕ ਮੇਟ ਨ ਸਕੈ ਕੋਇ। ਪ੍ਰੇਮ ਪਟੋਲਾ ਤੈ ਸ਼ੈ ਦਿੱਤਾ, ਢੱਕਣ ਕੂਪਤ ਮੇਰੀ। ਦਾਨਾ ਬਿਨਾ ਸਾਈ ਮੈਂਡਾ, ਨਾਨਕ ਸਾਰ ਨ ਜਾਣਾ ਤੇਰੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਬਸੰਤ ਸਵਰਗ ਲੋਕੈ, ਜਿਤ ਤੇ ਪ੍ਰਿਥਵੀ ਨਵ ਖੰਡਨੈ। ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਬਸੰਤ ਸਵਰਗ ਲੋਕੈ, ਜਿਤ ਤੇ ਪ੍ਰਿਥਵੀ ਨਵ ਖੰਡਨੈ। ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਕੌਤਕ ਕੋੜ ਤਮਾਸ਼ਿਆ, ਚਿਤ ਨ ਆਵਸ ਨਾਉ। ਨਾਨਕ ਕੋੜੀ ਨਰਕ ਬਰਾਬਰੇ, ਉਜੜ ਸੋਈ ਥਾਉ। ਪੌੜੀ। ਮਹਾ ਭਿਆਨ ਉਦਿਆਨ, ਨਗਰ ਕਰ ਮਾਨਿਆ। ਝੂਠ ਸਮਗਰੀ ਪੇਖ, ਸੱਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ, ਫਿਰੈ ਦੇਵਾਨਿਆ।
ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਰਬਾਰ ਵਿੱਚ ਸਜ ਬੈਠੇ ਸਤਸੰਗੀ ਪਿਆਰਿਓ, ਅੱਜ ਦੇ ਇਸ ਪਾਵਨ ਮੁਖਵਾਕ ਵਿੱਚ ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਬਸੰਤ ਸਵਰਗ ਲੋਕ ਹੈ, ਸਵਰਗ ਵਰਗੀ ਧਰਤੀ ਤੇ ਮਨੁੱਖ ਵਸਦਾ ਹੋਵੇ, ਜਿੰਨੀ ਵੀ ਪ੍ਰਿਥਵੀ ਵੀ ਹੈ ਨਵਖੰਡ ਪ੍ਰਿਥਵੀ ਇਹਨੂੰ ਜਿੱਤਿਆ ਹੋਵੇ, ਦੁਨੀਆ ਦੇ ਸਾਰੇ ਐਸ਼ਵਰਜ ਦੇ ਧਨ ਪਦਾਰਥ ਸਭ ਕੁਝ ਕੋਲ ਹੋਵੇ, ਪਰ ਜੇ ਇੱਕ ਰੱਬ ਨਿਰੰਕਾਰ ਭੁੱਲਿਆ ਤੇ ਗੁਰਦੇਵ ਪਿਤਾ ਜੀ ਕਹਿੰਦੇ ਨੇ ਇੰਜ ਲੱਗਦਾ ਕਿ ਜਿਵੇਂ ਬੰਦਾ ਬੀਆਬਾਨ ਜੰਗਲਾਂ ਵਿੱਚ ਫਿਰ ਰਿਹਾ ਹੋਵੇ। ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਇੱਕ ਰੱਬ ਵਿਸਰ ਜਾਏ ਤੇ ਜਿੱਥੇ ਰੱਬ ਚੇਤਾ ਹੋਵੇ ਉੱਥੇ ਤੇ ਬੀਆਬਾਨ ਜੰਗਲ ਵੀ ਹੋਵੇ ਤੇ ਮਨੁੱਖ ਫਿਰ ਵੀ ਕਹਿੰਦਾ ਜੀ ਮੈਂ ਬੜੇ ਆਨੰਦ ਵਿੱਚ ਹਾਂ। ਖੇਡ ਰੱਬ ਦੀ ਆ। ਜਿਹੜਾ ਮਨੁੱਖ ਰੱਬ ਨਾਲ ਜੁੜ ਜਾਂਦਾ ਜੀਵਨ ਬਣ ਜਾਂਦਾ ਆ। ਪੌੜੀ ਦੇ ਅਖੀਰਲੇ ਬੰਦ 'ਚ ਬੜਾ ਪਿਆਰਾ ਸ਼ਬਦ ਆਇਆ ਸੀ, ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਰੱਬ ਨੇ ਮਨੁੱਖ ਨੂੰ ਇਨਸਾਨ ਬਣਾਇਆ ਸੀ। ਜੇ ਗੁਰੂ ਨਾਲ ਜੁੜ ਜੇ ਤੇ ਇਹ ਬੰਦਾ ਭਗਵਾਨ ਹੋ ਜਾਏਗਾ, ਤੇ ਜੇ ਗੁਰੂ ਨਾਲੋਂ ਟੁੱਟ ਜਾਏ ਤੇ ਇਹ ਬੰਦਾ ਸ਼ੈਤਾਨ ਹੋ ਜਾਵੇਗਾ। ਇਨਸਾਨ ਨਹੀਂ ਭਗਵਾਨ ਬਣਨਾ ਤੇ ਇਨਸਾਨ ਹੀ ਸ਼ੈਤਾਨ ਬਣਦਾ ਆ। ਫੈਸਲਾ ਆਪਣਾ ਆ ਕਿ ਅਸੀਂ ਸ਼ੈਤਾਨ ਬਣਨਾ ਜਾਂ ਭਗਵਾਨ ਬਣਨਾ ਆ। ਗੁਰੂ ਨਾਲ ਜੁੜਾਂਗੇ ਤੇ ਉੱਪਰ ਦੇ ਲੈਵਲ ਨੂੰ ਜਾਵਾਂਗੇ, ਗੁਰੂ ਤੋਂ ਟੁੱਟਾਂਗੇ ਤੇ ਥੱਲੇ ਆਵਾਂਗੇ। ਪਰ ਇਹ ਗੱਲ ਅੱਜ ਸਮਝ ਨਹੀਂ ਪਏਗੀ। ਜਦੋਂ ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ, ਜਦੋਂ ਸਿਰ ਵਿੱਚ ਜਮਾਂ ਦਾ ਡੰਡਾ ਪਿਆ ਫਿਰ ਪਤਾ ਲੱਗਣਾ ਆ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮਾ ਲਾਗੈ। ਉਹ ਧੌਣ 'ਚ ਡੰਡਾ ਪੈਣ ਦੇ ਨਾਲੋਂ ਤੇ ਚੰਗਾ ਹੈ ਕਿ ਪਹਿਲਾਂ ਆਪਣੇ ਆਪ ਦੇ ਜੀਵਨ ਨੂੰ ਬਦਲ ਲਈਏ। ਮਾਲਕ ਦਾਤੇ ਦੇ ਦਰ ਤੇ ਪ੍ਰਵਾਨ ਹੋ ਜਾਵਾਂਗੇ। ਗੁਰੂ ਸਾਹਿਬ ਮਹਾਰਾਜ ਜੀ ਕਿਰਪਾ ਕਰਨ। ਅੱਜ ਰਾਤਰੀ ਨੂੰ ਸੰਤ ਬਾਬਾ।